The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਭਾਈ ਅੰਮ੍ਰਿਤਪਾਲ ਸਿੰਘ ਦੀਆਂ ਇਹ ਸ਼ਰਤਾਂ ਸੁਣ ਕੇ ਮੋਦੀ ਤੇ ਅਮਿਤ ਸ਼ਾਹ ਘਬਰਾਹਟ ਦੇ ਵਿੱਚ ਹੋ ਚੁੱਕੇ ਨੇ। ਇਸ ਦੇ ਬਾਰੇ ਤੁਹਾਨੂੰ ਜ਼ਰੂਰ ਅਪਡੇਟ ਕਰਾਂਗੇ। ਸੋ ਆਖਰਕਾਰ ਕਿਤੇ ਨਾ ਕਿਤੇ ਸੈਂਟਰ ਦੇ ਵਿੱਚ ਸਰਕਾਰ ਬਣਾਉਣ ਨੂੰ ਲੈ ਕੇ ਖਿੱਚਾਤੂ ਜਿਹੜੀ ਹੈ ਬਿਲਕੁਲ ਜਾਰੀ ਹੈ। ਸੋ ਜਿੱਥੇ ਨਤੀਸ਼ ਕੁਮਾਰ ਵਰਗਿਆਂ ਨੇ ਵੱਡੇ ਵਿਭਾਗ ਮੰਗ ਲਏ ਨੇ, ਲੋਕ ਸਭਾ ਸਪੀਕਰ ਦੀ ਅਹੁਦੇਦਾਰੀ ਔਰ ਕਿਤੇ ਨਾ ਕਿਤੇ ਰੇਲ ਵਿਭਾਗ ਜਿਹੜਾ ਹੈ ਮੋਦੀ ਕੋਲੋਂ ਮੰਗਿਆ ਗਿਆ ਹੈ। ਸੋ ਆਖਰ ਕਿਤੇ ਨਾ ਕਿਤੇ ਸਰਕਾਰ ਬਣਾਉਣ ਨੂੰ ਲੈ ਕੇ ਮੰਥਨ ਜਿਹੜਾ ਹੈ ਉਹ ਬਣਨਾ ਬਹੁਤ ਜ਼ਿਆਦਾ ਮੁਸ਼ਕਿਲ ਨਜ਼ਰ ਆ ਰਿਹਾ ਹੈ। ਲਗਾਤਾਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਸਰਕਾਰ ਬਣਾਉਣ ਨੂੰ ਲੈ ਕੇ ਖਿੱਚਾ ਧੂ ਜਿਹੜੀ ਹੈ ਉਹ ਚੱਲ ਰਹੀ ਹੈ। ਹਰ ਪਾਸੇ ਸਰਕਾਰ ਬਣਾਉਣ ਨੂੰ ਲੈ ਕੇ ਖਿੱਚਾ ਧੂ ਜਿਹੜੀ ਹੈ ਉਹ ਚੱਲ ਰਹੀ ਹੈ। ਪਰ ਇੱਕ ਇਸ ਦੇ ਵਿਚਾਲੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਹੈ ਕਿ ਬੀਜੇਪੀ ਸਰਕਾਰ ਜਿੱਤੇ ਹੋਏ ਆਜ਼ਾਦ ਉਮੀਦਵਾਰਾਂ ਨੂੰ ਜਿਹੜਾ ਹੈ ਕਿਸੇ ਵੀ ਸਟੇਟ, ਕਿਸੇ ਵੀ ਵਰਗ ਦੇ ਵਿੱਚ ਹੋਵੇ, ਉਹਨਾਂ ਲੋਕਾਂ ਨੂੰ ਆਪਣੇ ਵਿੱਚ ਸੱਦੇ ਦੇ ਰਹੀ ਹੈ, ਕਿਉਂਕਿ ਜਿੰਨੀਆਂ ਸੀਟਾਂ ਵੱਧ ਹੋਣਗੀਆਂ ਮੰਥਨ ਬਣੇਗਾ ਤੇ ਉਸ ਤੋਂ ਬਾਅਦ ਸਰਕਾਰ ਜਿਹੜੀ ਹੈ ਸੈਂਟਰ ਦੇ ਵਿੱਚ ਬਣ ਪਾਏਗੀ। ਕਿਤੇ ਨਾ ਕਿਤੇ ਪੰਜਾਬ ਦੀਆਂ ਦੋ ਸੀਟਾਂ ਚਰਚਾ ਦਾ ਵਿਸ਼ਾ ਨੇ। ਗੱਲ ਕਰੀਏ ਜਿੱਥੇ ਪੰਜਾਬ ਦੀਆਂ ਦੋ ਸੀਟਾਂ ਜਿਹੜੀਆਂ ਨੇ ਕਾਫੀ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਗੱਲ ਕਰਦੇ ਹਾਂ ਜਿੱਥੇ ਸਰਬਜੀਤ ਸਿੰਘ ਖਾਲਸਾ ਜੋ ਆਜ਼ਾਦ ਜਿੱਤੇ ਨੇ ਫਰੀਦਕੋਟ ਤੋਂ, ਖਡੂਰ ਸਾਹਿਬ ਤੋਂ ਵੱਡੀ ਲੀਡ ਲੈ ਕੇ ਜਿੱਤੇ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹ ਵੀ ਆਜ਼ਾਦ ਜਿੱਤੇ ਨੇ। ਹਾਲਾਂਕਿ ਇਹ ਦੋ ਸੀਟਾਂ ਦੇ ਦੋ ਨੁਮਾਇੰਦੇ ਜਿਹੜੇ ਨੇ ਕਾਫੀ ਚਰਚਾ ਦਾ ਵਿਸ਼ਾ ਨੇ। ਇੱਕ ਇੱਕ ਸੀਟ ਕੀਮਤੀ ਹੈ ਭਾਜਪਾ ਦੇ ਲਈ। ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਨਿਯੋਤਾ ਭੇਜਿਆ ਹੋਵੇ। ਸਰਬਜੀਤ ਸਿੰਘ ਖਾਲਸਾ ਨੂੰ ਵੀ ਬਹੁਤ ਸਾਰੀਆਂ ਆਫਰਾਂ ਆ ਰਹੀਆਂ ਨੇ, ਜਿਸ ਤਰ੍ਹਾਂ ਉਹਨਾਂ ਨੇ ਵੀ ਖੁਲਾਸਾ ਕੀਤਾ ਹੈ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ, ਜਿੱਥੇ ਉਹ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਜੋ ਮਨਾਈ ਜਾ ਰਹੀ ਸੀ ਸ਼ਾਮਲ ਹੋਏ ਸੀ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਬਹੁਤ ਸਾਰੀਆਂ ਆਫਰਾਂ ਜਿਹੜੀਆਂ ਨੇ ਉਹਨਾਂ ਨੂੰ ਆ ਰਹੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਿੱਥੇ ਕਿ ਕਿਹਾ ਜਾ ਰਿਹਾ ਹੈ ਕਿ ਪਹਿਲੀ ਗੱਲ ਉਹ ਕਿਸੇ ਦੀ ਨੁਮਾਇੰਦਗੀ ਤੇ ਨਹੀਂ ਜਾਣਗੇ। ਹਾਲਾਂਕਿ ਜੇ ਜਾਣਗੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਕਿਤੇ ਨਾ ਕਿਤੇ ਸੈਂਟਰ ਗੌਰਮੈਂਟ ਤੋਂ ਮੰਗ ਕਰਨਗੇ ਬੰਦੀ ਸਿੰਘਾਂ ਨੂੰ ਰਿਹਾ ਕਰਨਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਔਰ ਬਹਿਬਲ ਕਲਾਂ ਬਰਗਾੜੀ ਗੋਲੀ ਕਾਂਡ ਦਾ ਇਨਸਾਫ ਜਿਹੜਾ ਹੈ ਬਿਲਕੁਲ ਚਾਹੀਦਾ ਹੈ। ਹਾਲਾਂਕਿ ਇਹ ਸ਼ਰਤਾਂ ਜੇਕਰ ਸੈਂਟਰ ਗੌਰਮੈਂਟ ਮੂਹਰੇ ਰੱਖੀਆਂ ਜਾਣਗੀਆਂ, ਜੇਕਰ ਸੈਂਟਰ ਗੌਰਮੈਂਟ ਇਹਨਾਂ ਤੇ ਸਹਿਮਤੀ ਬਣਾਏਗੀ ਤਾਂ ਅੰਮ੍ਰਿਤਪਾਲ ਸਿੰਘ ਸ਼ਾਇਦ ਜਾ ਸਕਦੇ ਨੇ, ਪਰ ਵੈਸੇ ਉਹ ਆਜ਼ਾਦ ਨੇ ਤੇ ਆਜ਼ਾਦ ਹੀ ਰਹਿਣਗੇ। ਪਾਰਲੀਮੈਂਟ ਦੇ ਵਿੱਚ ਜਾ ਕੇ ਇਹ ਮੁੱਦੇ ਜਿਹੜੇ ਨੇ ਉਹ ਜ਼ਰੂਰ ਉਠਾਉਣਗੇ। ਕਿਸੇ ਦੇ ਵੱਲੋਂ ਜਿਹੜੀ ਹੈ ਅਫਵਾਹ ਉਡਾਈ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਬਿਲਕੁਲ ਆਫਰ ਦਿੱਤਾ ਗਿਆ ਹੈ, ਅੰਮ੍ਰਿਤਪਾਲ ਸਿੰਘ ਨੇ ਕੁਝ ਸ਼ਰਤਾਂ ਰੱਖੀਆਂ ਨੇ, ਜੇ ਅੰਮ੍ਰਿਤਪਾਲ ਸਿੰਘ ਸ਼ਰਤਾਂ ਰੱਖਣਗੇ ਤਾਂ ਇਹ ਰੱਖਣਗੇ। ਫਿਲਹਾਲ ਇਹ ਸਾਰੀਆਂ ਹਜੇ ਅਫਵਾਹਾਂ ਹੀ ਨੇ, ਕੋਈ ਸੱਚਾਈ ਇਹਨਾਂ ਦੇ ਵਿੱਚ ਨਹੀਂ ਹੈ। The live Katha T V channel ਦੇ ਨਾਲ ਬਣੇ ਰਹੋ ਜੀ। ਧੰਨਵਾਦ।